ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ jaswant ਸਿੰਘ ਕੰਵਲ ਜੀ ਦਾ ਲਿਖਿਆ ਹੋਇਆ ਨਾਵਲ lahu di loh ਭਾਗ 34, ਆਇਆ ਸਿੰਘ ਗਿਆ ਸਿੰਘ। ਸ਼ੁਰੂ ਕਰਦੇ ਹਾਂ ਜੀ। ਲੱਖਾ ਸਿੰਘ ਮਨ ਵਿੱਚ ਨਕਸਲੀਆਂ ਕੋਲੋਂ ਬਹੁਤ ਭੈ ਖਾਂਦਾ ਸੀ, ਪਰ ਫਾਂਡਰੂ ਢੱਠੇ ਵਾਲੀ ਬੜ ਉਸ ਨਹੀਂ ਛੱਡੀ ਸੀ। ਅਕਾਲੀ ਮਿਨਿਸਟਰੀ ਕਦੋਂ ਦੀ ਟੁੱਟ ਚੁੱਕੀ ਸੀ ਅਤੇ ਗਵਰਨਰ ਨੇ ਅਸੈਂਬਲੀ ਦਾ ਹੀ ਭੋਗ ਪਾ ਦਿੱਤਾ ਸੀ। ਲੱਖਾ ਸਿੰਘ ਦਾ ਮੈਂਬਰੀ ਟੁੱਟਣ ਨਾਲ ਸਰਕਾਰੀ ਦਰਬਾਰੇ ਰੋਹਬ ਘਟ ਗਿਆ। ਉਹ ਅਫਸਰਾਂ ਵਿੱਚ ਆਪਣੀ ਭੱਲ ਗਵਾ ਨਹੀਂ ਸਕਦਾ ਸੀ। ਉਸ ਮੁੜ ਕਾਂਗਰਸ ਵਿੱਚ ਛਾਲ ਮਾਰ ਦਿੱਤੀ। ਕਾਂਗਰਸੀ ਲੀਡਰਸ਼ਿਪ ਨੇ 10,000 ਫੰਡ ਲੈ ਕੇ ਉਸ ਨੂੰ ਗਲ ਨਾਲ ਲਾ ਲਿਆ। ਗਿਆ ਸਿੰਘ ਮੁੜ ਆਇਆ ਸਿੰਘ ਸਜ ਗਿਆ। ਆਇਆ ਸਿੰਘ ਭਾਵ ਲੱਖਾ ਸਿੰਘ ਨੇ ਇਲਾਕੇ ਵਿੱਚ ਮੁੜ ਬੜਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਉਹ ਕੇਵਲ ਆਪਣੇ ਪਿੰਡ ਦੇ ਨਕਸਲੀ ਪ੍ਰੀਤਮ ਸਿੰਘ ਤੋਂ ਹੀ ਡਰਦਾ ਸੀ। ਅਸੈਂਬਲੀ ਦੇ ਇੱਕ ਸੈਸ਼ਨ ਵਿੱਚ ਉਹ ਸਰਕਾਰ ਨੂੰ ਨਕਸਲੀਆਂ ਨਾਲ ਕਰੜੇ ਹੱਥੀਂ ਨਿਪਟਣਾ ਲਈ ਬਿਆਨ ਵੀ ਦਿੱਤਾ ਸੀ, ਪਰ ਪੀਤੂ ਵਾਲਾ ਕੰਡਾ ਉਹਦੇ ਜ਼ੋਰ ਲਾਉਣ ਉੱਤੇ ਵੀ ਨਹੀਂ ਨਿਕਲਿਆ ਸੀ। ਉਸ ਨੂੰ ਆਪਣੀਆਂ ਅਤੇ ਮੁੰਡੇ ਦੀਆਂ ਕੁਰੀਤੀਆਂ ਦਾ ਵੀ ਪਾਲਾ ਮਾਰਦਾ ਸੀ। ਪੀਤੂ ਦੇ ਬਾਪੂ ਹੀਰਾ ਸਿੰਘ ਦੀ ਉਹ ਪੁਲਿਸ ਕੋਲੋਂ ਕਿੰਨੀ ਵਾਰ ਹੀ ਬੇਇੱਜ਼ਤੀ ਕਰਵਾ ਚੁੱਕਾ ਸੀ। ਪੁਲਿਸ ਨੇ ਬਿਰਧ ਨੂੰ ਮਾਰ-ਮਾਰ ਪਾਗਲ ਹੀ ਕਰ ਸੁੱਟਿਆ ਸੀ। ਲੱਖਾ ਸਿੰਘ ਦੀ ਰਾਜਨੀਤੀ ਸੀ, ਦੁਸ਼ਮਣ ਦੇ ਹਮਲਾ ਕਰਨ ਦੀ ਉਡੀਕ ਨਾ ਕਰੋ, ਸਗੋਂ ਅਚਾਨਕ ਉਸ ਉੱਤੇ ਆਪ ਟੁੱਟ ਕੇ ਪੈ ਜਾਓ। ਉਸ ਪੀਤੂ ਨੂੰ ਫੜਾਉਣ ਦੀ ਆਪਣੀ ਸਾਰੀ ਵਾਹ ਲਾਈ। ਕੁਲਬੀਰ ਦੇ ਟਾਣੇ ਨੂੰ ਉਸ ਇਸ਼ਾਰੇ ਵੀ ਦੇ ਦਿੱਤਾ ਸੀ, ਜਿੱਥੇ ਮਿਲਦਾ ਏ ਰਗੜ ਦਿਓ, ਪਰ ਪੀਤੂ ਗੁੰਡਿਆਂ ਦੀਆਂ ਚਾਲਾਂ ਤੋਂ ਖਬਰਦਾਰ ਸੀ। ਕਿਸ਼ਨਾ ਬਦਮਾਸ਼ ਉਹਦੇ ਬਾਪ ਹੀਰਾ ਸਿੰਘ ਰਾਹੀਂ ਉਸ ਨੂੰ ਅਗਾਊਂ ਸੁਨੇਹਾ ਭੇਜ ਦਿੰਦਾ। ਜਦ ਕਦੇ ਪੀਤੂ ਸਹੀ ਸਬੱਬੀ ਦੀਨੇ ਵਾਲੇ ਗੇੜਾ ਮਾਰਦਾ, ਬਾਹਰ-ਬਾਹਰ ਮਜ਼੍ਹਬੀਆਂ ਦੇ ਵਿਹੜੇ ਵੀ ਆਉਂਦਾ, ਸਾਥੀਆਂ ਨੂੰ ਮਿਲਣ ਵਾਲਾ ਕੰਮ ਕਰਦਾ ਤੇ ਪਿਛਲੇ ਪੈਰੀਂ ਮੁੜ ਜਾਂਦਾ। ਉਸ ਆਪਣੇ ਪਿੰਡ ਕਦੇ ਰਾਤ ਨਹੀਂ ਕੱਟੀ ਸੀ। ਜੇ ਰਹਿਣਾ ਹੀ ਪੈਂਦਾ, ਬਾਹਰ ਖੇਤ ਮੋਹਣੇ ਕੋਲ ਰਹਿ ਪੈਂਦਾ। ਹੁੰਦੇ ਹੁੰਦੇ ਕੁਲਬੀਰ ਨੂੰ ਸੇਵੇ ਰਾਹੀਂ ਬਿੜਕ ਮਿਲ ਗਈ, ਪੀਤੂ ਵਿਹੜੇ ਆਉਂਦਾ ਏ। ਲੱਖਾ ਸਿੰਘ ਨੇ ਪੁਲਿਸ ਕੋਲੋਂ ਸਾਰਾ ਵਿਹੜਾ ਮੱਛੀਓਂ ਮਾਸ ਕਰਵਾ ਸੁੱਟਿਆ।
ਨਿਆਣਿਆਂ ਤੇ ਬੁੜੀਆਂ ਨੇ ਰੋਂਦਿਆਂ ਕੁਰਲਾਟ ਪਾਇਆ ਹੋਇਆ ਸੀ। ਜਦੋਂ ਸਾਰੇ ਵਿਹੜੇ ਨੂੰ ਪੁਲਿਸ ਵਾਲੇ ਚੰਗੀ ਤਰ੍ਹਾਂ ਬਰਸਾ ਚੁੱਕੇ, ਤਦ ਲੱਖਾ ਸਿੰਘ ਹਮਦਰਦੀ ਜਤਾਉਣ ਲਈ ਮੌਕੇ 'ਤੇ ਗਿਆ। ਥਾਣੇਦਾਰ ਸਾਹਿਬ, ਇਹ ਤੁਸਾਂ ਕੀ ਕਸਾਈਪੁਣਾ ਫੜਿਆ ਏ? ਪੇਤੂ ਇਹਨਾਂ ਦੀ ਜੇਬ ਵਿੱਚ ਥੋੜ੍ਹੇ ਐ। ਲੱਖਾ ਸਿੰਘ ਨੇ ਆਪੂ ਸੱਚਾ ਰਹਿਣ ਲਈ ਥਾਣੇਦਾਰ ਨੂੰ ਖਰੀਆਂ ਖਰੀਆਂ ਕਹਿ ਦਿੱਤੀਆਂ। ਵਿਹੜੇ ਵਾਲੇ ਇੰਨੇ ਭੋਲੇ ਨਹੀਂ ਰਹੇ ਸਨ ਕਿ ਉਹਦੀਆਂ ਚੁਗਲ ਚਾਲਾਂ ਨੂੰ ਨਾ ਸਮਝਦੇ। ਮਾਰ ਖਾ ਚੁੱਕੀ ਬੀਟੀ ਮਜ਼ਬਣ ਤੋਂ ਕਹਿਣੋਂ ਨਾ ਰਹਿ ਹੋਇਆ। ਪੁੱਤ ਕਟਵਾਉਣ ਵਿੱਚ, ਪਿਓ ਛੁਡਵਾਉਣ ਵਿੱਚ ਭਤੀਜਾ ਹੁਣ ਸਫਾਈਆਂ ਦੇਣ ਆ ਗਿਆ। ਬੇਟੀ ਦੇ ਤੱਤੇ ਬੋਲ ਵਿਹੜੇ ਦੀਆਂ ਸੱਟਾਂ ਨੂੰ ਸੇਕ ਦੇ ਗਏ। ਥਾਣੇਦਾਰ ਬੈਂਤ ਲੈ ਕੇ ਬੀਟੀ ਵੱਲ ਹੋਇਆ, ਪਰ ਲੱਖਾ ਸਿੰਘ ਨੇ ਉਸ ਦੇ ਬੈਂਤ ਫੜ ਲਈ। ਹਰਾਮਜ਼ਾਦੀਏ, ਤੈਨੂੰ ਬੋਲਣਾ ਸਿਖਾਵਾਂ? ਥਾਣੇਦਾਰ ਦੰਦੀਆਂ ਪੀ ਕੇ ਰਹਿ ਗਿਆ। ਕੁਲਵੀਰ ਨੇ ਪਾਸੇ ਦੀ ਆ ਕੇ ਬੇਟੀ ਦੇ ਇੱਕ ਧੌਲ ਧਰ ਦਿੱਤੀ। ਮਾਰ ਲੈ, ਸਾਰਿਆਂ ਦੇ ਗਿਣ ਗਿਣ ਬਦਲੇ ਲਾਂਗੇ। ਬੇਟੀ ਡਿੱਗਦੇ ਡਿੱਗਦੇ ਮੁੜ ਆਕੜ ਖਲੋਤੀ। ਖਬਰਦਾਰ ਕੁਲਵੀਰਿਆ, ਲੱਖਾ ਸਿੰਘ ਨੇ ਗੁੱਸੇ ਨਾਲ ਆਪਣੇ ਪੁੱਤ ਨੂੰ ਅੱਖਾਂ ਵਿਖਾਈਆਂ। ਸੇਵੇ ਤੇ ਹਜ਼ਾਰੀ ਨੇ ਕੁਲਵੀਰ ਨੂੰ ਬਾਹੋਂ ਫੜ ਲਿਆ। ਲੱਖਾ ਸਿੰਘ ਥਾਣੇਦਾਰ ਤੇ ਉਸ ਦੇ ਅਮਲੇ ਨੂੰ ਆਪਣੀ ਬੈਠਕ ਵਿੱਚ ਚਾਹ ਪਾਣੀ ਪਿਲਾਉਣ ਲਈ ਲੈ ਗਿਆ। ਜਦੋਂ ਪੁਲਿਸ ਵਾਲੇ ਥੋੜ੍ਹੀ ਦੂਰ ਚਲੇ ਗਏ, ਦਿਓ ਕੱਦ ਬਖਸ਼ੇ ਮਜ਼੍ਹਬੀ ਨੇ ਸੱਟਾਂ ਵਾਲੀ ਥਾਂ ਮਲਦਿਆਂ ਸਾਰੇ ਵਿਹੜੇ ਨੂੰ ਵੰਗਾਰਿਆ। ਅੱਜ ਤੋਂ ਉਹ ਹਰਾਮਦਾ ਹੋਊ ਜਿਹੜਾ ਕੁਲੱਖੇ ਦੇ ਦਿਹਾੜੇ ਜਾਊ। ਤੁਸੀਂ ਵਿਹੜੇ ਵਾਲਿਆਂ 500 ਰੁਪਏ ਦਾ ਹੱਡ ਖਾਧਾ ਤੇ ਵੋਟਾਂ ਕੁਲੱਖੇ ਨੂੰ ਦਿੱਤੀਆਂ। ਉਹ ਮੈਂਬਰ ਬਣਿਆ ਤਾਂ ਸਾਡੀ ਤੌੜੀ ਲੁਹਾਈ। ਉਹ ਵਿਹੜੇ ਦਾ ਪੰਚਾਇਤ ਮੈਂਬਰ ਵੇਖ ਕੇ ਹੋਰ ਭੜਕ ਪਿਆ। ਸਾਰਿਆਂ ਤੋਂ ਪਹਿਲਾਂ ਗੁਰਦਾਸ ਨੇ ਉਹਦੀ ਬੋਤਲ ਨੂੰ ਮੂੰਹ ਲਾਇਆ। ਗੁਰਦਾਸ ਨੂੰ ਪੁਲਸੀਆਂ ਵਾਲਾ ਕੁਝ ਨਹੀਂ ਆਖਿਆ ਸੀ। ਉਹ ਪੁਲਿਸ ਨੂੰ ਮਾਰ ਕੁਟਾਈ ਤੋਂ ਰੋਕ ਵੀ ਨਹੀਂ ਸਕਿਆ ਸੀ। ਉਸ ਨੂੰ ਆਪਣਾ ਪਾਲਾ ਸੀ, ਕਿਤੇ ਮੇਰੀ ਵੀ ਪਾਣ ਪੱਤ ਨਾ ਲਾਹ ਸੁੱਟਣ। ਉਸ ਆਪਣੀ ਮੈਂਬਰੀ ਦੀ ਬੋ ਵਿੱਚ ਤਾਅ ਖਾ ਕੇ ਬਖਸ਼ੇ ਨੂੰ ਮੋੜ ਦਿੱਤਾ। ਤੁਸੀਂ ਅਣਖ ਵਾਲੇ ਸੀ ਤਾਂ ਉਹਦੇ ਦਾਰੂ ਦਾ ਭਰਿਆ ਪੀਪਾ ਮੋੜ ਦਿੰਦੇ। ਦੱਸੋ ਕਿਹਨੇ ਨਹੀਂ ਪੀਤਾ ਵਿਹੜੇ ਵਿੱਚੋਂ? ਲਿਆਵਾਂ ਪੀਪੇ ਵਾਲੇ ਕਿਸ਼ਨੇ ਨੂੰ। ਗੁਰਦਾਸ ਨੇ ਪਤਲਾ ਗਾਟਾ ਕੋਹੜ ਕਿਰਲੇ ਵਾਂਗ ਅਕੜਾ ਲਿਆ। ਬਖਸ਼ੇ ਦੀਆਂ ਫੁੱਲੀਆਂ ਗੱਲ੍ਹਾਂ ਤੇ ਖਿੱਲਰੀਆਂ ਜਟੋਰੀਆਂ ਹਫਦਿਆਂ ਭੰਗੜਾ ਪਾ ਰਹੀਆਂ ਸਨ। ਗੁੱਸੇ ਦਾ ਉਸਨੂੰ ਪੁਲਿਸ ਦੀ ਬੇਕਿਰਕ ਮਾਰਦਾ ਸੀ, ਪਰ ਗੁਰਦਾਸ ਦੇ ਬੋਲਾਂ ਬਲਦੇ ਉੱਤੇ ਹੋਰ ਤੇਲ ਪਾ ਦਿੱਤਾ। ਸਾਲਾ ਮੇਰਾ ਸਾਡੇ ਤੇ ਥਾਣੇਦਾਰੀ ਜਗਾਉਂਦਾ ਏ।
ਉਸ ਗੁਰਦਾਸ ਨੂੰ ਪੱਟਾਂ ਤੋਂ ਜਾ ਚੁੱਕਿਆ ਤੇ ਉਹਦਾ ਅਰਲਾ ਕੋਟ ਕੱਢ ਦਿੱਤਾ। ਓਏ ਮੂਰਖੋ, ਓਏ ਕਮਲਿਓ, ਕੋਈ ਅਕਲ ਦੀ ਗੱਲ ਕਰੋ। ਆਪੋ ਵਿੱਚ ਹੀ ਟੱਕਰ ਟੱਕਰ ਅੱਗੇ ਕੀ ਖੱਟੀ ਖੱਟ ਲਈ। ਇੱਕ ਪੁਰਾਣੇ ਬਜ਼ੁਰਗ ਨੇ ਦੋਹਾਂ ਨੂੰ ਰੋਕਿਆ। ਬਕਸ਼ੇ ਦੇ ਹੇਠੋਂ ਲੋਕਾਂ ਪਤਲੂ ਗੁਰਦਾਸ ਨੂੰ ਮਸਾਂ ਖਿੱਚ ਕੇ ਕੱਢਿਆ। ਛੁਡਾਉਂਦਿਆਂ ਛੁਡਾਉਂਦਿਆਂ ਵੀ ਬਕਸ਼ੇ ਨੇ ਦੋ ਲੱਤਾਂ ਮਾਰ ਕੇ ਆਪਣਾ ਹਰਖ ਮੱਠਾ ਕਰ ਲਿਆ। ਗੁਰਦਾਸ ਦਾ ਮੁੰਡਾ ਭੱਜ ਕੇ ਘਰੋਂ ਟੋਕੀ ਚੁੱਕ ਲਿਆਇਆ। ਤੇਰੇ ਬਕਸ਼ੇ ਦੀ ਆ ਪੁੱਤ ਨਿਕਲ ਇੱਧਰ। ਉਸ ਪੈਰਾਂ ਦੀ ਮਿੱਟੀ ਕੱਢਣੀ ਸ਼ੁਰੂ ਕਰ ਦਿੱਤੀ। ਲੈ ਬਈ ਭਰਾਓ, ਪਾਸੇ ਹੋ ਜਾਓ, ਕੋਈ ਨਾ ਸਾਨੂੰ ਛੁਡਾਇਓ। ਬਕਸ਼ੇ ਨੇ ਦੁਖਦੀਆਂ ਬਾਹਾਂ ਨਾਲ ਦੋਹਾਂ ਜਵਾਨਾਂ ਨੂੰ ਪਾਸੇ ਧੱਕ ਦਿੱਤਾ। ਇਹਨੂੰ ਬੱਕਰੀ ਟੰਗੇ ਨੂੰ ਮਰੋੜ ਕੇ ਵਿਖਾਵਾਂ। ਆ ਜਾ ਪੁੱਤ, ਹੁਣ ਪਿਛਾਂਹ ਨੂੰ ਨਾ ਜਾ। ਬਕਸ਼ੇ ਨੂੰ ਲੋਕਾਂ ਫੜ ਲਿਆ। ਗੁਰਦਾਸ ਅਤੇ ਮੁੰਡੇ ਨੂੰ ਵਿਹੜੇ ਵਾਲੇ ਵਲ ਕੇ ਘਰ ਲੈ ਗਏ। ਅਗਲੇ ਦਿਨ ਮਾਰ ਕੁਟਾਈ ਵਾਲੀ ਸਾਰੀ ਘਟਨਾ ਮੋਹਣੇ ਰਾਹੀਂ ਪੀਤੂ ਕੋਲ ਪੁੱਜ ਗਈ। ਉਸ ਵਿਹੜੇ ਵਿੱਚ ਆ ਕੇ ਗੁਰਦਾਸ ਤੇ ਬਕਸ਼ੇ ਦਾ ਰਾਜੀਨਾਮਾ ਕਰਵਾ ਦਿੱਤਾ। ਪੁਲਿਸ ਅਤੇ ਟਾਊਟਾਂ ਦੀਆਂ ਚੁਸਤੀਆਂ ਤੋਂ ਵਿਹੜੇ ਦੇ ਬੰਦਿਆਂ ਨੂੰ ਹਰ ਤਰ੍ਹਾਂ ਖਬਰਦਾਰ ਕੀਤਾ। ਲੱਖਾ ਸਿੰਘ ਨੂੰ ਬੰਨੇ ਲਾਉਣ ਦਾ ਪਾਰਟੀ ਵਿੱਚ ਦੋ ਵਾਰ ਫੈਸਲਾ ਹੋ ਚੁੱਕਾ ਸੀ, ਜਿਸ ਨੂੰ ਪੀਤੂ ਨੇ ਜਾਣ ਕੇ ਟਾਲ ਦਿੱਤਾ ਸੀ। ਉਹ ਆਖਦਾ ਸੀ, ਇਸ ਤਰ੍ਹਾਂ ਲੱਖਾ ਸਿੰਘ ਦੇ ਮਾਰੇ ਜਾਣ ਨਾਲ ਲੋਕਾਂ ਸਮਝਣਾ ਏ ਪੀਤੂ ਨੇ ਜਾਤੀ ਦੁਸ਼ਮਣੀ ਦਾ ਬਦਲਾ ਲਿਆ ਹੈ, ਭਾਵੇਂ ਉਸ ਦੀ ਜਾਤੀ ਤੇ ਸਿਰ ਵੱਢਵੀਂ ਦੁਸ਼ਮਣੀ ਨਹੀਂ ਸੀ। ਸਿਆਸੀ ਵਿਰੋਧ ਪ੍ਰਤੱਖ ਸੀ। ਸਿਆਸੀ ਵਿਰੋਧ ਕਾਰਨ ਹੀ ਉਹਨਾਂ ਹਥਿਆਰ ਚੁੱਕੇ ਸਨ ਤੇ ਇਨਕਲਾਬ ਲਈ ਕਸਮਾਂ ਖਾਧੀਆਂ ਸਨ। ਲੱਖਾ ਸਿੰਘ ਨਿਰਾ ਅਕਾਲੀ ਕਾਂਗਰਸੀ ਹੀ ਨਹੀਂ, ਸਗੋਂ ਉਸ ਦੇ ਸੁਰ ਰਾਜਿਆਂ ਮਹਾਰਾਜਿਆਂ ਦੀ ਸੁਤੰਤਰ ਪਾਰਟੀ ਨਾਲ ਮਿਲਦੇ ਸੀ, ਜਿਹੜੀ ਸਾਮਰਾਜ ਦੀ ਮਦਦ ਨਾਲ ਇਸੇ ਤਰ੍ਹਾਂ ਆਪਣਾ ਹੱਥ ਉੱਤੇ ਕਰਿਆ ਚਾਹੁੰਦੀ ਸੀ। ਕਾਂਗਰਸ ਵਿੱਚ ਜ਼ਾਹਰਾ ਹੀ ਦੋ ਧੜੇ ਸਨ। ਇੱਕ ਕਮਿਊਨਿਸਟ ਪਾਰਟੀ ਰਾਹੀਂ ਕਿਸੇ ਵੀ ਸੰਕਟ ਵਿੱਚ ਰੂਸ ਨੂੰ ਆਪਣੀ ਪਿੱਠ ਉੱਤੇ ਸਮਝਦਾ ਸੀ ਅਤੇ ਸੋਸ਼ਲਿਜ਼ਮ ਦੇ ਮੁੜ-ਮੁੜ ਦਿੱਤੇ ਨਾਅਰਿਆਂ ਨਾਲ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚੀ ਰੱਖਦਾ। ਹਕੂਮਤ ਦੀ ਵਾਗਡੋਰ ਨਿਰਪੱਖਤਾ ਦੀ ਪਾਲਿਸੀ ਅਧੀਨ ਇਸ ਧੜੇ ਦੇ ਹੱਥ ਸੀ। ਸ਼ਾਹੀ ਕਰੇ ਸਫੈਦੀ ਕਰੇ। ਦੂਜਾ ਗਰੁੱਪ ਕਿਸੇ ਤਰ੍ਹਾਂ ਰੀਐਕਸ਼ਨਰੀ ਪਾਰਟੀਆਂ ਨਾਲ ਭਿਆਲੀ ਪਾ ਕੇ ਗੱਦੀ ਮੱਲਣ ਦਾ ਚਾਹਵਾਨ ਸੀ। ਲੱਖਾ ਸਿੰਘ ਅਲਾਣੀਆ ਦੂਜੇ ਧੜੇ ਨਾਲ ਸੀ।
ਉਸ ਆਪਣੀ ਕਣਕ ਕੰਟਰੋਲ ਰੇਟ ਉੱਤੇ ਸਰਕਾਰ ਨੂੰ ਨਹੀਂ ਵੇਚੀ ਸੀ, ਸਗੋਂ ਕਾਂਗਰਸੀ ਨੀਤੀਆਂ ਦਾ ਵਿਰੋਧ ਕਰਦਿਆਂ ਬੈਰੀਅਰ ਵਾਲਿਆਂ ਨਾਲ ਗੰਢ ਤਰੁੱਪ ਕਰਕੇ ਸਾਰੀ ਕਣਕ ਟਰੱਕਾਂ ਰਾਹੀਂ ਰਾਜਸਥਾਨ ਵੇਚ ਕੇ 3 ਗੁਣਾ ਬਣਾਏ ਸਨ। ਕਾਂਗਰਸ ਨੇ ਸ਼ਿਕਾਇਤ ਉੱਤੇ ਵੀ ਲੱਖਾ ਸਿੰਘ ਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ ਸੀ। ਕਾਂਗਰਸ ਆਉਣ ਵਾਲੀ ਅਸੈਂਬਲੀ ਚੋਣ ਵਿੱਚ ਅਕਾਲੀਆਂ ਨੂੰ ਹਰਾਉਣ ਵਾਸਤੇ ਹਰ ਤਰ੍ਹਾਂ ਦੇ ਬੰਦੇ ਗੰਢ ਰਹੀ ਸੀ। ਲੱਖਾ ਸਿੰਘ ਆਪਣੀ ਹਿਫਾਜ਼ਤ ਵਾਸਤੇ ਆਲੇ ਦੁਆਲੇ ਗੁੰਡਿਆਂ ਦੀ ਵਾੜ ਕਰੀ ਰੱਖਦਾ। ਹਰ ਗੁੰਡਾ ਅਫੀਮ, ਸ਼ਰਾਬ ਤੇ ਪੋਸਤ ਉਹਦੇ ਸਿਰ ਉੱਤੇ ਹੀ ਵੇਚਦਾ ਸੀ। ਆਪਣੇ ਥਾਣੇ ਉਹ ਹਮੇਸ਼ਾ ਆਪਣੇ ਸੁਰ ਵਾਲਾ ਥਾਣੇਦਾਰ ਲਵਾ ਕੇ ਰੱਖਦਾ। ਅੜੀ ਫੜੀ ਕਰਨ ਵਾਲੇ ਨੂੰ ਫੱਟ ਬਦਲਵਾ ਦਿੰਦਾ। ਭਲੇ ਮਾਣਸ ਤੇ ਗਰੀਬ ਲੱਖਾ ਸਿੰਘ ਦੇ ਟਾਣੇ ਤੋਂ ਬੇਹੱਦ ਦੁਖੀ ਸਨ। ਮਿੰਦਰ ਨੇ ਪਾਰਟੀ ਸਕੱਤਰ ਹੁੰਦਿਆਂ ਪੇਤੂ ਦੀ ਗੈਰ ਹਾਜ਼ਰੀ ਵਿੱਚ ਵੇਦ ਦੀ ਡਿਊਟੀ ਲਾ ਦਿੱਤੀ ਕਿ ਲੱਖਾ ਸਿੰਘ ਨੂੰ ਗੱਡੀ ਚਾੜ੍ਹ ਦੇਣਾ ਹੈ। ਵੇਦ ਨੇ ਹਿੱਕ ਥਾਪੜ ਕੇ ਡਿਊਟੀ ਸੰਭਾਲ ਲਈ। ਬਾਬਾ ਮਿਰਗਿੰਦ ਅਤੇ ਮਿਹਰ ਸਿੰਘ ਦੇ ਸ਼ਹੀਦ ਹੋ ਜਾਣ ਪਿੱਛੋਂ ਵੇਦ ਤਨ ਮਨ ਤੇ ਧਨ ਨਾਲ ਪਾਰਟੀ ਲਈ ਲੋਹੇ ਦੀ ਲੱਠ ਬਣ ਗਿਆ ਸੀ। ਉਹਦਾ ਮਧਰਾ ਕੱਦ, ਚੌੜਾ ਚੁਗਾਠਾ ਅਤੇ ਪੀਲਾ ਰੰਗ ਉਸ ਨੂੰ ਭੂਟਾਨੀ ਬਹੁਤਾ ਦਰਸਾਉਂਦਾ ਸੀ। ਪੇਤੂ ਉਸ ਨੂੰ ਗੋਰਖਾ ਆਖ ਕੇ ਚਿੜਾਇਆ ਕਰਦਾ। ਵੇਦ ਨੇ ਆਪਣੀ ਥਾਂ ਐਕਸ਼ਨ ਦੀ ਵਿਧੀ ਸੋਚਣੀ ਆਰੰਭ ਕੀਤੀ। ਉਹ 3 ਵਾਰ ਵੱਖ-ਵੱਖ ਭੇਸਾਂ ਵਿੱਚ ਦੀਨੇ ਵਾਲੇ ਜਾ ਆਇਆ। ਇੱਕ ਵਾਰ ਖਾਸ ਗੋਰਖਾ ਬਣ ਕੇ ਚਾਕੂ ਤੇ ਖੋਖਰੀਆਂ ਵੇਚਣ ਦਾ ਉਸ ਹੋਕਾ ਦਿੱਤਾ। ਦੂਜੀ ਵਾਰ ਬਿਸਕੁਟ, ਡਬਲ ਰੋਟੀ ਗਲੀਆਂ ਵਿੱਚ ਵੇਚਦਾ ਰਹਿੰਦਾ। ਤੀਜੀ ਵਾਰ ਤਹਿਸੀਲਦਾਰ ਦਾ ਚਪੜਾਸੀ ਹੋ ਕੇ ਉਹਦੇ ਲਈ ਲਵੇਰੀ ਭਾਲਦਾ ਤੇ ਮੁੱਲ ਪੁੱਛਦਾ ਫਿਰਿਆ। ਆਖਰੀ ਫੇਰੇ ਵਿੱਚ ਉਸ ਲੱਖਾ ਸਿੰਘ ਦੀ ਹਵੇਲੀ ਵੱਛੇ ਵਾਲੀ ਗਾਂ ਵੀ ਵੇਖੀ। ਗਲੀਆਂ ਰਾਹਾਂ ਤੋਂ ਉਹ ਪਹਿਲਾਂ ਹੀ ਵਾਕਿਫ ਸੀ, ਪਰ ਲੱਖਾ ਸਿੰਘ ਨੂੰ ਗੋਲੀ ਮਾਰ ਕੇ ਉੱਥੋਂ ਨੱਠਣਾ ਔਖਾ ਜਾਪਦਾ ਸੀ। 2 ਮਿੰਟਾਂ ਦੇ ਅੰਦਰ ਮੋਟਰਸਾਈਕਲ ਤੇ ਘੋੜੀਆਂ ਨੇ ਉਸ ਦਾ ਪਿੱਛਾ ਕਰਨਾ ਸ਼ੁਰੂ ਕਰ ਦੇਣਾ ਸੀ। ਬੌਨਾ ਹਜ਼ਾਰੀ ਸਰਦਾਰ ਦੇ ਨਾਲ ਪਰਛਾਵੇਂ ਵਾਂਗ ਦੋਨਾਲੀ ਬੰਦੂਕ ਚੁੱਕੀ ਰੱਖਦਾ ਸੀ। ਵੇਦ ਝੁੱਗੀਆਂ ਬਖਤੂ ਹੁਣ ਵੀ ਹਨੇਰੇ ਸਵੇਰੇ ਜਾਂਦਾ ਰਹਿੰਦਾ ਸੀ। ਉਸ ਦਾ ਜੀਅ ਕੀਤਾ ਆਪਣੇ ਆੜੀ ਜੋਰਾ ਸਿੰਘ ਨੂੰ ਆਪਣੇ ਨਾਲ ਲੈ ਲਵੇ। ਉਸ ਨੂੰ ਜਦੋਂ ਕਦੇ ਬਖਤੂ ਰਾਤ ਕੱਟਣੀ ਪਈ ਸੀ, ਆਪਣੇ ਯਾਰ ਕੋਲ ਹੀ ਰਿਹਾ ਸੀ। ਜੋਰਾ ਸਿੰਘ ਬਾਬਾ ਮਿਰਗਿੰਦ ਤੇ ਮਿਹਰ ਸਿੰਘ ਦੇ ਮਾਰੇ ਜਾਣ ਨਾਲ ਭੈੜੀ ਤਰ੍ਹਾਂ ਭੜਕ ਪਿਆ ਸੀ, ਕਿਉਂਕਿ ਦੋਵੇਂ ਸਾਥੀ ਉਹਦੇ ਸਾਹਮਣੇ ਮਾਸਟਰ ਵੇਦ ਦੇ ਘਰੋਂ ਫੜੇ ਗਏ ਸਨ, ਪਰ ਝੂਠਾ ਮੁਕਾਬਲਾ ਬਣਾ ਕੇ ਉਹਨਾਂ ਨੂੰ ਮਾਰਨ ਨੇ।
ਉਹਦੇ ਮਨ ਪੁਲਿਸ ਬਾਰੇ ਨਫ਼ਰਤ ਦੀ ਜਵਾਲਾ ਲਾਟੀ ਬਾਲ ਦਿੱਤੀ ਸੀ। ਜ਼ੋਰਾ ਦਿਹਾੜੀਦਾਰਾਂ ਦਾ ਦਰਮਿਆਨੇ ਕੱਦ ਕਾਠ ਵਾਲਾ ਗੱਭਰੂ ਸੀ। ਉਹ ਕਈ ਵਾਰ ਮਾਸਟਰ ਵੇਦ ਨੂੰ ਨਾਲ ਲੈ ਚੱਲਣ ਲਈ ਕਹਿ ਚੁੱਕਾ ਸੀ। ਭਾਵੇਂ ਵੇਦ ਉਸ ਨੂੰ ਫਰਾਂਸ, ਰੂਸ, ਚੀਨ ਤੇ ਵੀਤਨਾਮ ਦੇ ਇਨਕਲਾਬੀ ਯੋਧਿਆਂ ਦੀਆਂ ਕਿੰਨੀਆਂ ਹੀ ਕਹਾਣੀਆਂ ਸੁਣਾ ਚੁੱਕਾ ਸੀ, ਪਰ ਹਾਲੇ ਉਹ ਉਸ ਨੂੰ ਸੂਝ ਦੇ ਪੱਖੋਂ ਕੱਚਾ ਹੀ ਸਮਝਦਾ ਸੀ। ਵੇਦ ਆਪ ਪਾਰਟੀ ਵਿੱਚ ਪਿਛਲੇ 2 ਸਾਲਾਂ ਤੋਂ ਕੰਮ ਕਰਦਾ ਆ ਰਿਹਾ ਸੀ, ਪਰ ਨੰਗਾ ਚਿੱਟਾ ਐਕਸ਼ਨ ਉਸ ਦਾ ਇਹ ਪਹਿਲਾ ਹੀ ਹੋਣਾ ਸੀ। ਪਹਿਲਾ ਕੰਮ ਉਸ ਕੋਲ ਅੰਡਰਗਰਾਊਂਡ ਰਹਿ ਕੇ ਪਾਰਟੀ ਪਰਚੇ ਵੰਡਣ ਦਾ ਰਿਹਾ ਸੀ। ਹੁਣ ਸਹਾਇਤਾ ਵਜੋਂ ਉਸ ਜ਼ੋਰਾ ਸਿੰਘ ਨੂੰ ਨਾਲ ਲੈਣ ਦਾ ਮਨ ਬਣਾ ਲਿਆ। ਜਦੋਂ ਉਸ ਜ਼ੋਰੇ ਨੂੰ ਨਾਲ ਚੱਲਣ ਦਾ ਇਸ਼ਾਰਾ ਦਿੱਤਾ, ਉਸ ਨੂੰ ਗਿੱਠ-ਗਿੱਠ ਲਾਲੀਆਂ ਚੜ੍ਹ ਗਈਆਂ। ਵੇਦ ਨੇ ਉਸ ਨੂੰ ਕੰਮ ਬਾਰੇ ਕੁਝ ਨਹੀਂ ਦੱਸਿਆ ਸੀ, ਪਰ ਮੁੰਡਾ ਮਾਸਟਰ ਦੇ ਭਰੋਸੇ ਅੰਨ੍ਹੇ ਖੂਹ ਵਿੱਚ ਛਾਲ ਮਾਰਨ ਲਈ ਤਿਆਰ ਸੀ। ਉਹ ਦੋਵੇਂ ਲੱਖਾ ਸਿੰਘ ਦੇ ਟਿਊਬਵੈੱਲ ਉੱਤੋਂ ਦੀ ਹੋ ਕੇ ਪਿੰਡ ਨੂੰ ਜਾਣਾ ਚਾਹੁੰਦੇ ਸਨ। ਅਸਲ ਵਿੱਚ ਵੇਦ ਉਹਨਾਂ ਦੇ ਸੀਰੀਆਂ ਤੋਂ ਲੱਖਾ ਸਿੰਘ ਬਾਰੇ ਜਾਣਕਾਰੀ ਚਾਹੁੰਦਾ ਸੀ। ਉਹਨਾਂ ਨਰਮੇ ਨੂੰ ਪਾਣੀ ਲਾਉਂਦੇ ਇੱਕ ਕਾਮੇ ਤੋਂ ਸਤਿ ਸ੍ਰੀ ਅਕਾਲ ਬੁਲਾ ਕੇ ਪੁੱਛਿਆ, ਭਲਾ ਬਾਈ ਜੀ, ਵੱਡੇ ਸਰਦਾਰ ਜੀ ਦਾ ਕੋਈ ਪਤਾ? ਸਰਦਾਰ ਲੱਖਾ ਸਿੰਘ MLA। ਕਾਮੇ ਨੇ ਕਹੀ ਸਹਿਕਦੇ ਚੂਹੇ ਦੇ ਪੀਣ ਪਰਨੇ ਮਾਰਦਿਆਂ ਉੱਤਰ ਮੋੜਿਆ, ਹਾਂ ਬਾਈ ਜੀ। ਵੇਦ ਨੇ MLA ਸੁਣ ਕੇ ਮਸੀਂ ਹਾਸੀ ਰੋਕੀ। ਉਹ ਤਾਂ ਜੀ ਗਾਹਾਂ ਟਿਊਬਵੈੱਲ ਤੇ ਹੀ ਹੈ। ਕਾਮੇ ਨੇ ਕਮਜ਼ੋਰ ਨੱਕਾ ਕਹੀ ਪਾਣੀ ਵਿੱਚ ਡੋਬ-ਡੋਬ ਪੋਚਣਾ ਸ਼ੁਰੂ ਕਰ ਦਿੱਤਾ। ਸ਼ਾਬਾਸ਼ ਏ ਓਏ ਭਰਾਵਾ, 3 ਦਿਨ ਹੋ ਗਏ ਸਰਦਾਰ ਨੂੰ ਭਾਲਦਿਆਂ। ਅੱਜ ਕੱਲ੍ਹ ਨੌਕਰੀਆਂ ਕਿਹੜਾ ਸਿਫਾਰਸ਼ ਬਿਨਾਂ ਮਿਲਦੀਆਂ ਏ। ਵੇਦ ਨੇ ਆਪਣੀ ਚੁਸਤੀ ਦਾ ਪਹਿਲਾ ਹੱਥ ਕੀਤਾ। ਉਹਨਾਂ ਲਈ ਲੱਖਾ ਸਿੰਘ ਦਾ ਖੇਤਾਂ ਵਿੱਚ ਮਿਲਣਾ ਬਿੱਲੀ ਦੇ ਭਾਗੀਂ ਛਿੱਕਾ ਟੁੱਟਣ ਵਾਲੀ ਗੱਲ ਸੀ। ਵੇਦ ਤੇ ਜੋਰਾ ਪਾਣੀ ਦੀ ਚੜ੍ਹਾਈ ਵੱਲ ਨੂੰ ਤੁਰ ਪਏ। ਮੋਢੇ ਮੋਢੇ ਨਰਮਾ ਫੁਲਾਕੇ ਤੇ ਆਇਆ ਹੋਇਆ ਸੀ। ਉਹਦੇ ਪੀਲੇ ਨੀਮ ਗੁਲਾਬੀ ਫੁੱਲ ਚਾਂਗੜਾ ਪਾ ਰਹੇ ਸਨ। ਸਣ ਦੀ ਕਿਆਰੀ ਦੇ ਖੱਟੇ ਫੁੱਲਾਂ ਆਪਣੇ ਸੁਗੰਧੀ ਦੇ ਵਰੋਲੇ ਉਹਨਾਂ ਦੁਆਲੇ ਵਖੇਰ ਦਿੱਤੇ। ਸਾਉਣੀ ਦੀ ਰੁੱਤ ਅੰਗੜਾਈਆਂ ਭਰ ਭਰ ਜਵਾਨ ਹੋ ਰਹੀ ਸੀ। ਮੱਕੀਆਂ ਦੇ ਬਾਬੂ ਕੱਥਾ ਕੱਲੀ ਦੇ ਨਿਰਤ ਵਾਂਗ ਉਂਗਲਾਂ ਖਿਲਾਰ ਖਿਲਾਰ ਸੰਗੋੜਦੇ ਸਨ। ਕੁਦਰਤ ਦਾ ਮਾਣ ਮੱਤਾ ਜੋਬਨ ਤੱਕ ਕੇ ਮਾਸਟਰ ਅੰਦਰੋਂ ਇੱਕ ਹੌਂਕਾ ਨਿਕਲ ਗਿਆ। ਹਾਏ ਪੰਜਾਬ, ਤੇਰੀ ਖੂਬਸੂਰਤੀ ਕੇਵਲ ਵਿਹਲੜ ਹੀ ਮਾਣ ਸਕਦੇ ਐ। ਤੇਰਾ ਚਿੱਟਾ ਸੋਨਾ ਕੱਚੀ ਮਲਮਲ ਦੀ ਸ਼ਕਲ ਵਿੱਚ ਜਗੀਰਦਾਰ, ਸਰਮਾਏਦਾਰ ਤੇ ਸਾਧ ਸੰਤ ਹੀ ਪਹਿਨ ਸਕਦੇ ਐ। ਤੇਰਾ ਅੰਮ੍ਰਿਤ ਵਰਗਾ ਅਨਾਜ ਕਮਾਉਣ ਵਾਲੇ ਢਿੱਡ ਭਰ ਕੇ ਖਾ ਵੀ ਨਹੀਂ ਸਕਦੇ। ਪੰਜਾਬ ਤੇਰੀਆਂ ਕਿਆ ਸ਼ਾਨਾਂ ਏ, ਪਰ ਤੂੰ ਵੇਲੜਾ, ਗੱਦਾਰਾਂ ਤੇ ਸਰਮਾਏਦਾਰਾਂ ਦੇ ਕਾਬੂ ਆਇਆ ਏ। ਤੇਰੇ ਵਾਰਸ ਤੇਰੇ ਕਾਮੇ ਉੱਠ ਪਏ ਐ। ਉਹ ਤੇਰਾ ਦੁੱਧ ਪੀ ਕੇ ਤੈਨੂੰ ਲਹੂ ਦੇਣਗੇ। ਉਹਦੇ ਵਿਚਾਰਾਂ ਦੀ ਲੜੀ ਜ਼ੋਰਾ ਸਿੰਘ ਨੇ ਕੂਹਣੀ ਮਾਰ ਕੇ ਤੋੜ ਸੁੱਟੀ। ਲੱਖਾ ਸਿੰਘ ਖੇਤ ਦੀ ਕੱਚੀ ਪਟੜੀ ਉੱਤੇ ਟਹਿਲਦਾ ਆ ਰਿਹਾ ਸੀ। ਗੂੜ੍ਹੀ ਹਰਿਆਵਲ ਵਿੱਚ ਉਹ ਚਿੱਟੇ ਖੱਦਰ ਨਾਲ ਡਾਰ ਤੋਂ ਭਟਕਿਆ ਬਗਲਾ ਜਾਪਦਾ ਸੀ। ਭਰਮੀਂ ਫਸਲ ਦੇਖ ਕੇ ਉਹ ਗਦਗਦ ਹੋ ਰਿਹਾ ਸੀ। ਉਹ ਚਾਹੁੰਦਾ ਸੀ ਕਾਸ਼ ਇਹ ਨਰਮਾ ਕਿਤੇ ਅਹਿਮਦਾਬਾਦ ਵੇਚਿਆ ਜਾ ਸਕੇ। ਸਰਮਾਏ ਦੀ ਭੁੱਖ ਅਤੇ ਦੌੜ ਮਨੁੱਖ ਨੂੰ ਮਨਮੁਖ ਹੀ ਨਹੀਂ, ਬਹੁਤੀ ਵਾਰ ਸ਼ੈਤਾਨ ਵੀ ਬਣਾ ਦਿੰਦੀ ਹੈ। ਜੇਬ ਵਿੱਚੋਂ ਤੈਅ ਕੀਤਾ ਕਾਗਜ਼ ਕੱਢਦਿਆਂ ਵੇਦ ਨੇ ਦੋਵੇਂ ਹੱਥ ਜੋੜ ਕੇ ਲੱਖਾ ਸਿੰਘ ਨੂੰ ਫਤਿਹ ਬੁਲਾਈ। ਸਰਦਾਰ ਸਾਹਿਬ, ਤੁਹਾਡੀ ਮਿਹਰਬਾਨੀ ਨਾਲ ਮੈਨੂੰ ਨੌਕਰੀ ਮਿਲ ਸਕਦੀ ਹੈ, ਜੇ ਮੇਰੀ ਦਰਖਾਸਤ ਰਿਕਮੈਂਡ ਕਰ ਦਿਓ। ਉਸ ਦਰਖਾਸਤ ਅਗਾਂਹ ਕਰ ਦਿੱਤੀ। ਕਾਹਦੀ ਨੌਕਰੀ? ਮੈਂ ਤਾਂ ਕਾਕਾ ਤੈਨੂੰ ਜਾਣਦਾ ਨਹੀਂ। ਲੱਖਾ ਸਿੰਘ ਨੇ ਦਰਖਾਸਤ ਦੀਆਂ ਤਹਿਆਂ ਖੋਲ੍ਹਣੀਆਂ ਸ਼ੁਰੂ ਕਰ ਦਿੱਤੀਆਂ। ਜੀ, ਮਾਰਕੀਟ ਵਿੱਚ ਕਲਰਕ ਦੀ ਪੋਸਟ ਹੈ। ਉਸ ਹੱਥ ਆਪਣੇ ਝੋਲੇ ਵਿੱਚ ਪਾ ਲਿਆ। ਲੱਖਾ ਸਿੰਘ ਦਰਖਾਸਤ ਪੜ੍ਹਨ ਲੱਗ ਪਿਆ। ਗੋਰਖੇ ਨੇ ਜਾਣਿਆ ਇਸ ਤੋਂ ਚੰਗਾ ਮੌਕਾ ਹੋਰ ਕਿਹੜਾ ਹੋਵੇਗਾ। ਉਸ ਦਾੜ-ਦਾੜ ਸਰਦਾਰ ਦੀ ਹਿੱਕ ਵਿੱਚ ਦੋ ਗੋਲੀਆਂ ਮਾਰ ਦਿੱਤੀਆਂ। ਲਾਗਲੇ ਤੂਤ ਤੋਂ ਦੁਹਾਈ ਪਾਉਂਦਾ ਕਾਂ ਉੱਡ ਗਿਆ। ਚਿੜੀਆਂ ਅਸਮਾਨ ਵਿੱਚ ਲੰਮੇ ਚੱਕਰ ਨੂੰ ਚੜ੍ਹ ਗਈਆਂ। ਲੱਖਾ ਸਿੰਘ ਦਰਖਾਸਤ ਸਮੇਤ ਅੱਧਾ ਚਰੀ ਦੇ ਖੇਤ ਅਤੇ ਅੱਧਾ ਕੱਚੀ ਪਟੜੀ ਉੱਤੇ ਡਿੱਗ ਪਿਆ। ਉਹਦੀ ਛਾਤੀ ਵਿੱਚੋਂ ਸੰਘਣਾ ਕਾਲਾ ਲਹੂ ਫੁਹਾਰੇ ਵਾਂਗ ਉਬਲ-ਉਬਲ ਵਹਿ ਤੁਰਿਆ। ਡਿੱਗਦਾ ਲੱਖਾ ਸਿੰਘ ਮਸਾਂ ਐਨਾ ਹੀ ਆਖ ਸਕਿਆ, ਓਏ ਮਰ ਗਿਆ। ਮੁੜ ਉਸ ਤੱਤਾ ਸਾਹ ਵੀ ਨਾ ਲਿਆ। ਡਿੱਗੇ ਹੋਏ ਸਰਦਾਰ ਦੇ ਜ਼ੋਰਾ ਸਿੰਘ ਨੇ ਇੱਕ 12 ਬੋਰ ਪਿਸਤੌਲ ਦਾ ਫਾਇਰ ਹੋਰ ਮਾਰ ਦਿੱਤਾ। ਫਾਇਰ ਸੁਣਦਿਆਂ ਹੀ ਦੋ ਤਿੰਨ ਕਾਮਿਆਂ ਹਾਲ ਦੁਹਾਈ ਪਾ ਦਿੱਤੀ। ਕਿਹੜੇ ਐ? ਜਾਣ ਨਾ, ਆਏ ਆਏ। ਉਹਨਾਂ ਉੱਚੀ ਉੱਚੀ ਲਲਕਾਰੇ ਛੱਡ ਦਿੱਤੇ। ਵੇਦ ਤੇ ਜੋਰਾ ਅੱਗੇ ਪਿੱਛੇ ਹੋ ਕੇ ਸੰਘਣੀ ਚਰੀ ਵਿੱਚ ਵੜ ਖਲੋਤੇ। ਸਭ ਤੋਂ ਪਹਿਲਾਂ ਬੌਣਾ ਹਜ਼ਾਰੀ ਮੌਕੇ ਉੱਤੇ ਪਹੁੰਚਿਆ। ਬੇਸੁਰਤਿਆਂ ਵਾਂਗ ਉਸ ਦਾ ਮੂੰਹ ਚਿੜੀ ਦੇ ਬੱਚੇ ਵਾਂਗ ਅੱਡਿਆ ਹੋਇਆ ਸੀ। ਜੋਰਾ ਸਿੰਘ ਨੇ ਹਜ਼ਾਰੀ ਨੂੰ ਹੋਰ ਡਰਾ ਕੇ ਭਜਾਉਣ ਵਾਸਤੇ ਇੱਕ ਫਾਇਰ ਉਸ ਦੇ ਸਿਰ ਉੱਤੋਂ ਦੀ ਕਰ ਦਿੱਤਾ। ਦਾੜ ਦੀ ਲੰਮੀ ਗੁੜੁੰਨ ਨਾਲ ਘਬਰਾਇਆ ਹਜ਼ਾਰੀ ਥਾਈਂ ਡਿੱਗ ਪਿਆ।
ਉਹ ਹਾਲੇ ਕੰਬਦਾ ਕੰਬਦਾ ਮਸੀਂ ਉੱਠਿਆ ਹੀ ਸੀ ਕਿ ਜੋਰੇ ਨੇ ਮਲਕੜੇ ਚਰੀ ਵਿੱਚੋਂ ਨਿਕਲ ਕੇ ਉਸ ਨੂੰ ਧੌਲ ਮਾਰ ਕੇ ਕੱਚੀ ਸੜਕ ਉੱਤੇ ਮੂੰਹ ਪਰਨੇ ਸੁੱਟ ਦਿੱਤਾ ਅਤੇ ਪਾਸੇ ਡਿੱਗੀ ਦੁਨਾਲੀ ਚੁੱਕ ਲਈ। ਬੰਦੂਕ ਚੁੱਕਣ ਸਮੇਂ ਹਜ਼ਾਰੀ ਨੇ ਅੱਧੀ ਕੁ ਅੱਖ ਖੋਲ੍ਹ ਕੇ ਮੁੜ ਮੀਚ ਲਈ। ਉਹ ਗੋਲੀ ਮਾਰੇ ਜਾਣ ਦੇ ਡਰੋਂ ਕੰਨ ਪਰਨੇ ਹੀ ਪਿਆ ਰਿਹਾ। ਕਹੀਆਂ ਚੁੱਕੀ ਆਉਂਦੇ ਕਾਮਿਆਂ ਨੂੰ ਵੇਦ ਨੇ ਫਾਇਰ ਕਰਕੇ ਥਾਂਈਂ ਰੋਕ ਦਿੱਤਾ। ਅਸੀਂ ਤੁਹਾਡੇ ਦੁਸ਼ਮਣ ਨਹੀਂ, ਦੋਸਤ ਹਾਂ ਨਕਸਲਵਾੜੀਏ। ਇਹਨਾਂ ਲਹੂ ਪੀਣੀਆਂ ਜੋਕਾਂ ਦੇ ਦੁਸ਼ਮਣ ਜ਼ਰੂਰ ਹਾਂ। ਉਸ ਲੱਖਾ ਸਿੰਘ ਦੀ ਲਹੂ ਵਗਦੀ ਲਾਸ਼ ਵੱਲ ਹੱਥ ਦਿੱਤਾ। ਦੁੱਧ ਚਿੱਟਾ ਖੱਦਰ ਲਾਲੋ ਲਾਲ ਹੁੰਦਾ ਜਾ ਰਿਹਾ ਸੀ। ਸਰਦਾਰ ਦਾ ਕੁੱਟਵਾਂ ਪਜਾਮਾ ਲਹੂ ਅਤੇ ਧੂੜ ਵਿੱਚ ਬਦਰੰਗ ਹੋ ਗਿਆ ਸੀ। ਅਸੀਂ ਸਾਥੀਓ ਕਾਮਿਆਂ ਦੀ ਗੁਲਾਮੀ ਦੇ ਸੰਗਲ ਤੋੜਨ ਲਈ ਹਥਿਆਰ ਚੁੱਕੇ ਹਾਂ, ਤਾਂ ਜੋ ਕਮਾਵੇ ਕੋਈ ਤੇ ਖਾਵੇ ਕੋਈ ਦਾ ਲੁਟੇਰਾ ਨਿਜ਼ਾਮ ਹਮੇਸ਼ਾ ਲਈ ਖਤਮ ਕੀਤਾ ਜਾ ਸਕੇ। ਤੁਹਾਨੂੰ ਕੰਮ ਕਰਨ ਵਾਲਿਆਂ ਨੂੰ ਆਪਣੇ ਦੋਸਤਾਂ ਤੇ ਦੁਸ਼ਮਣਾਂ ਦੀ ਪਛਾਣ ਆਉਣੀ ਚਾਹੀਦੀ ਹੈ। ਅਸੀਂ ਤੁਹਾਡੇ ਲਈ ਲੜ ਰਹੇ ਹਾਂ, ਮਰ ਰਹੇ ਹਾਂ। ਸਾਡੇ ਸਾਥੀਆਂ ਨੂੰ ਸਰਮਾਏਦਾਰੀ ਦੀ ਪੁਲਿਸ ਨਿੱਤ ਝੂਠੇ ਮੁਕਾਬਲੇ ਬਣਾ ਬਣਾ ਗੋਲੀਆਂ ਮਾਰ ਰਹੀ ਹੈ, ਪਰ ਸੱਚ ਨਿੱਤਰ ਕੇ ਤੁਹਾਡੇ ਸਾਹਮਣੇ ਆ ਜਾਵੇਗਾ। ਤੁਹਾਡਾ ਕਲਿਆਣ ਹਥਿਆਰ ਚੁੱਕੇ ਬਿਨਾਂ ਨਹੀਂ ਹੋਣਾ, ਨਹੀਂ ਤਾਂ ਢੱਗਿਆਂ ਵਾਂਗ ਮਾਲਕਾਂ ਹੇਠ ਵਗਦੇ ਰਹੋਗੇ, ਜਿਵੇਂ ਤੁਹਾਡੇ ਵਡੇਰੇ ਵਗਾਰਾਂ ਦੀ ਗੁਲਾਮੀ ਕਰਦੇ ਰਹੇ ਹੈ। ਅੜੋ ਤੇ ਲੜੋ, ਨਾਬਰੇ ਹੀ ਇੱਕੋ ਇੱਕ ਰਾਹ ਹੈ। ਕਿਰਤੀ ਕਾਮੇ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ। ਅੱਛਾ ਬਈ ਸਾਥੀਓ, ਰੱਬ ਰਾਖਾ, ਜਿਉਂਦੇ ਰਹੇ ਫੇਰ ਮਿਲਾਂਗੇ, ਪਰ ਆਸ ਕੋਈ ਨਹੀਂ। ਬੁੱਤ ਬਣੇ ਕਾਮਿਆਂ ਨੂੰ ਥਾਂਈਂ ਛੱਡ ਕੇ ਉਹ ਚਰੀ ਦੀ ਵੱਟ ਪੈ ਗਏ। ਕਾਮਿਆਂ ਵਿੱਚੋਂ ਕਿਸੇ ਨੇ ਉਲਾਂਗ ਪੁੱਟਣ ਦੀ ਵੀ ਹਿੰਮਤ ਨਾ ਕੀਤੀ। ਜਦੋਂ ਅਗਾਂਹ ਲੰਘ ਗਏ, ਹਜ਼ਾਰੀ ਕੰਨ ਝਾੜ ਕੇ ਉੱਠ ਖਲੋਤਾ। ਓਏ ਓਏ, ਮੇਰੀ ਬੰਦੂਕ, ਮੇਰੀ ਬੰਦੂਕ ਕਿੱਧਰ ਗਈ? ਕਾਂਬੇ ਨਾਲ ਭੁਮੱਤਰਿਆ ਉਹ ਵਾਹ ਵਿੱਚ ਬਾਹਾਂ ਮਾਰੀ ਜਾ ਰਿਹਾ ਸੀ। ਸਾਲਾ ਬੰਦੂਕ ਤਾਂ ਹੱਥੀਂ ਪਤੰਦਰਾਂ ਨੂੰ ਦੇ ਕੇ ਹੁਣ ਬੰਦੂਕ ਭਾਲਦਾ ਏ, ਇੱਕ ਕਾਮੇ ਨੇ ਇੱਕ ਚੀਚੀ ਵੱਟਦਿਆਂ ਉੱਤਰ ਦਿੱਤਾ। ਲੱਖਾ ਸਿੰਘ ਦੇ ਲਹੂ ਨੂੰ ਹਜ਼ਾਰਾਂ ਕੀੜੀਆਂ ਆ ਚੁੰਬੜਦੀਆਂ ਸਨ, ਪਰ ਉਹ ਖੁੱਲ੍ਹੇ ਮੂੰਹ ਨਾਲ ਮਰਿਆ ਵੀ ਉਹਨਾਂ ਨੂੰ ਦੰਦ ਕੱਢ-ਕੱਢ ਡਰਾ ਰਿਹਾ ਸੀ। ਧੰਨਵਾਦ ਜੀ। ਨਾਵਲ ਦਾ ਇਹ ਭਾਗ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।